ਕੁਲਵਿੰਦਰ ਸਿੰਘ।
ਤੇ ਕੀ ਗੱਲਬਾਤ ਹੋਈ ਹੈ ਜੀ?
ਅਟੈਕ ਹੋਇਆ ਜੀ।
ਕੌਣ ਸੀ ਤੇ ਉਹਨਾਂ ਕੀ ਨਾਮ, ਕੀ ਲੱਗਦਾ ਤੁਹਾਡੇ?
ਮੇਰਾ ਭਰਾ ਸੀਗਾ ਰਣਜੀਤ ਸਿੰਘ।
ਠੀਕ ਹੈ। ਕਿੱਥੇ ਰਹਿੰਦੇ ਸੀ?
ਬਰੈਂਪਟਨ, ਕੈਨੇਡਾ ਜੀ।
ਇਹ ਕਦੋਂ ਦੀ ਗੱਲਬਾਤ ਹੋਈ?
ਇਹ ਅੱਠ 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 ਤਰੀਕ ਦੀ ਗੱਲ ਹੈ।
ਅੱਠ ਤਰੀਕ ਨੂੰ?
ਹਾਂਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹਦਾ?
ਸਾਨੂੰ ਮੇਰੇ ਅਮ, ਮੁੰਡਾ ਰਹਿੰਦਾ ਧਰਮਜੀਤ, ਉਹਨੇ ਫੋਨ ਕੀਤਾ ਜੀ।
ਠੀਕ ਹੈ।
ਕਿੰਨੀ ਉਮਰ ਸੀਗੀ ਜੀ ਉਹਨਾਂ ਦੀ?
ਅੜਤਾਲੀ ਸਾਲ।
ਤੇ ਉਹਨਾਂ ਦਾ ਆਪਣੇ ਸੰਸਕਾਰ ਉੱਥੇ ਕੀਤਾ ਜਾਊ ਜਾਂ ਇੱਥੇ?
ਉੱਥੇ ਬਰੈਂਪਟਨ ਕੀਤੇ ਨੇ।
ਉਹਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ ਜੀ?
ਵੱਡੀ ਬੇਟੀ ਹੈ, ਛੋਟਾ ਬੇਟਾ ਵਾ।
ਜੀ ਜੀ ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਤੇ ਕੀ ਗੱਲਬਾਤ ਹੋਈ ਹੈ ਜੀ?
ਵੀਰੇ, ਇੱਕਦਮ ਹੀ ਨਾ ਮਤਲਬ ਅਟੈਕ ਹੋਣ ਦੇ ਨਾਲ, ਦਿਲ ਦਾ ਦੌਰਾ ਪੈਣ ਦੇ ਨਾਲ ਇਹਨਾਂ ਦੀ ਅਚਾਨਕ ਹੀ ਮੌਤ ਹੋ ਗਈ। ਮਤਲਬ ਕੋਈ ਪਹਿਲਾਂ ਇੱਦਾਂ ਦੀ ਗੱਲਬਾਤ ਹੈ ਨਹੀਂ ਸੀਗੀ, ਇੱਕਦਮ ਹੈਲਥੀ ਸੀਗੇ ਪੂਰੇ, ਇੱਕਦਮ ਹੀ ਮਤਲਬ ਅਟੈਕ ਹੋਇਆ, ਅਟੈਕ ਹੋਣ ਦੇ ਨਾਲ ਬੇਵਕਤੀ ਮਤਲਬ ਇੱਕਦਮ ਹੀ ਮੌਤ ਹੋ ਗਈ।
ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਮਾਸੜ ਜੀ ਲੱਗਦੇ ਸੀਗੇ।
ਤੇ ਪਰਿਵਾਰ ਦੇ ਵਿੱਚ ਉੱਥੇ ਕੌਣ ਕੌਣ ਆ?
ਉੱਥੇ ਹੀ ਉਹਨਾਂ ਦੀ ਵਾਈਫ ਆ ਅਤੇ ਦੋ ਬੱਚੇ ਆ ਜੀ, ਇੱਕ ਬੇਟਾ ਗਾ, ਇੱਕ ਬੇਟੀ ਹੈ ਜੀ।
ਤੇ ਇਹਨਾਂ ਨੂੰ ਗਿਆ ਨੂੰ ਕਿੰਨਾ ਚਿਰ ਹੋ ਗਿਆ ਸੀ?
ਇਹ ਮੈਨੂੰ ਲੱਗਦਾ ਉੱਨੀ ਸੌ ਸਤਾਨਵੇਂ ਦੇ ਗਏ ਹੋਏ ਸੀਗੇ ਨਾ ਜੀ। ਹਾਂ, ਉੱਨੀ ਸੌ ਸਤਾਨਵੇਂ ਦੇ ਗਏ ਹੋਏ ਸੀਗੇ ਜੀ। ਹੁਣ ਥੋੜ੍ਹਾ ਟਾਈਮ ਪਹਿਲਾਂ ਡੇਢ ਕੁ ਮਹੀਨਾ ਇੱਥੇ ਲਾ ਕੇ ਗਏ ਆ ਜੀ ਇੰਡੀਆ, ਇੱਥੇ ਰਹਿ ਕੇ ਗਏ ਆ। ਕਾਫੀ ਟਾਈਮ ਬਾਅਦ ਆਏ ਸੀਗੇ, ਮਤਲਬ ਵਧੀਆ ਇੱਥੇ ਡੇਢ ਮਹੀਨਾ ਲਾ ਕੇ ਉਸ ਤੋਂ ਬਾਅਦ ਕੰਮ ਕਾਰ ਕਰਕੇ ਫਿਰ ਵਾਪਸ ਜਾਣਾ ਪਿਆ ਉਹਨਾਂ ਨੂੰ।
ਠੀਕ ਹੈ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਉਹਨਾਂ ਨਾਲ?
ਜਦੋਂ ਡੇਢ ਮਹੀਨਾ ਪਹਿਲਾਂ ਆਏ ਹੋਏ ਸੀ, ਉਦੋਂ ਹੀ ਗੱਲਬਾਤ ਹੋਈ ਸੀਗੀ। ਪਰਿਵਾਰ ਨਾਲ ਵੈਸੇ ਇੱਥੇ ਗੱਲ ਹੁੰਦੀ ਰਹਿੰਦੀ ਸੀ ਕਦੇ ਤਾਂ ਡੇਲੀ ਵਾਂਗੂ ਹੁੰਦੀ ਸੀਗੀ, ਪਰ ਸਾਡੇ ਨਾਲ ਉਦੋਂ ਹੀ ਹੋਈ ਸੀ ਜਦੋਂ ਆਏ ਹੋਏ ਸੀ ਇੱਥੇ।